ਗੁਰੂ ਪਿਆਰਿਓ, ਮੇਰੇ ਜਗਤ ਪਿਤਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਇਸ ਮਨੁੱਖਤਾ ਨੂੰ ਸੱਚੀ ਨਮਾਜ਼ ਬਾਰੇ ਦੱਸਿਆ ਕਿ ਭਾਈ ਸੱਚੀ ਨਮਾਜ਼ ਕਿਹੜੀ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਨ, ਜਿੱਥੇ ਸਤਿਗੁਰੂ ਮੋਦੀ ਖਾਨਾ ਸੰਭਾਲਦੇ ਨੇ, 13 13 ਤੋਲਦੇ ਨੇ, ਮਨੁੱਖਤਾ ਨੂੰ ਸਿੱਧੇ ਰਸਤੇ ਪਾਉਂਦੇ ਨੇ। ਇਹ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ ਕਿ ਮੋਦੀ ਖਾਨਾ ਕਿੱਡਾ ਵੱਡਾ ਸੀ। ਉਹ ਛੋਟੀ ਮੋਟੀ ਦੁਕਾਨ ਨਹੀਂ ਸੀ, ਉਹ ਬਹੁਤ ਵੱਡਾ ਅਨਾਜ ਦਾ ਭੰਡਾਰ ਦਾ ਇੱਕ ਬਹੁਤ ਵੱਡਾ ਸਟੋਰ ਸੀ, ਜਿੱਥੇ ਸੈਂਕੜੇ ਬੰਦੇ ਕੰਮ ਕਰਦੇ ਸਨ ਤੇ ਗੁਰੂ ਨਾਨਕ ਮਹਾਰਾਜ ਉੱਥੇ ਅਫਸਰ ਲੱਗੇ ਹੋਏ ਸਨ। ਉਹ ਵੀਡੀਓ ਤੁਹਾਡੇ ਨਾਲ ਮੈਂ ਇਸ ਵੀਡੀਓ ਦੇ ਲਿੰਕ ਦੇ ਵਿੱਚ, ਡਿਸਕ੍ਰਿਪਸ਼ਨ ਦੇ ਵਿੱਚ ਸਾਂਝੀ ਕਰ ਦਿਆਂਗਾ। ਕਿਰਪਾ ਕਰਕੇ ਮੋਦੀ ਖਾਨੇ ਵਾਲੀ ਵੀਡੀਓ ਜ਼ਰੂਰ ਸੁਣੋ। ਮੋਦੀ ਖਾਨਾ ਕੋਈ ਛੋਟੀ ਮੋਟੀ ਦੁਕਾਨ ਨਹੀਂ ਸੀ, ਉਹ ਬਹੁਤ ਵੱਡਾ ਅਨਾਜ ਦਾ ਭੰਡਾਰ ਸੀ, ਜਿੱਥੇ ਗੁਰੂ ਨਾਨਕ ਮਹਾਰਾਜ ਅਫਸਰ ਲੱਗੇ ਸਨ। ਤੇ ਦੌਲਤ ਖਾਨ ਲੋਧੀ ਤੇ ਜਿਹਦੇ ਅੰਡਰ ਇਹ ਇਲਾਕਾ, ਇਹ ਸ਼ਹਿਰ, ਇਹ ਨਗਰ ਆਉਂਦਾ ਸੀ, ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਦੌਲਤ ਖਾਨ ਲੋਧੀ ਬਹੁਤ ਪ੍ਰਭਾਵਿਤ ਸੀ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਉੱਥੇ 13 13 ਤੋਲਿਆ ਤੇ ਕਿਸੇ ਨੂੰ ਘਾਟਾ ਨਹੀਂ ਪੈਣ ਦਿੱਤਾ ਤੇ ਲੋਕ ਵੀ ਪੂਰੇ ਖੁਸ਼ ਸਨ ਉਸ ਸਮੇਂ। ਤੇ ਗੁਰੂ ਪਿਆਰਿਓ, ਇਸੇ ਸੁਲਤਾਨਪੁਰ ਲੋਧੀ ਦੇ ਵਿੱਚ ਆਪਣੀ ਬਹੁਤ ਹੀ ਸਤਿਕਾਰਯੋਗ ਭੈਣ ਬੇਬੇ ਨਾਨਕੀ ਜੀ ਦੇ ਕੋਲ, ਬਹੁਤ ਹੀ ਸਤਿਕਾਰਯੋਗ ਭਾਈਆ ਜੀਜਾ ਜੈ ਰਾਮ ਜੀ ਦੇ ਕੋਲ ਰਹਿ ਰਹੇ ਸਨ। ਗੁਰੂ ਨਾਨਕ ਪਾਤਸ਼ਾਹ ਜੀ ਵੇਈ ਨਦੀ ਤੋਂ ਜਦੋਂ ਬਾਹਰ ਆਉਂਦੇ ਨੇ ਤਾਂ ਆ ਕੇ ਉਪਦੇਸ਼ ਦਿੰਦੇ ਨੇ ਇਸ ਮਨੁੱਖਤਾ ਨੂੰ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਹੇ ਭਾਈ, ਇੱਥੇ ਕੋਈ ਹਿੰਦੂ ਨਹੀਂ ਹੈ, ਇੱਥੇ ਕੋਈ ਮੁਸਲਮਾਨ ਨਹੀਂ ਹੈ, ਇੱਥੇ ਸਾਰੇ ਮਨੁੱਖ ਨੇ, ਇੱਕ ਅਕਾਲ ਪੁਰਖ ਵੱਲੋਂ, ਇੱਕ ਰਾਮ ਵੱਲੋਂ, ਇੱਕ ਅੱਲਾ ਵੱਲੋਂ ਸਾਜੇ ਹੋਏ ਮਨੁੱਖ ਨੇ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਇਹ ਜਿਹੜੇ ਸਵਾਸ ਨੇ, ਸਰੀਰ ਹੈ, ਇਹ ਅਕਾਲ ਪੁਰਖ ਵੱਲੋਂ ਬਖਸ਼ਿਸ਼ ਕੀਤਾ ਹੋਇਆ ਹੈ। ਜਿਵੇਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ ਨਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਜਿਹੜੇ ਮਨੁੱਖ ਨੇ, ਇਹ ਇੱਕ ਅਕਾਲ ਪੁਰਖ ਨੇ ਸਾਜੇ ਹੋਏ ਨੇ। ਕੋਈ ਆਪਣੇ ਚੰਗੇ ਕਰਮਾਂ ਕਰਕੇ ਚੰਗਾ ਹੈ, ਕੋਈ ਮਾੜੇ ਕਰਮਾਂ ਕਰਕੇ ਮੰਦਾ ਹੈ, ਭਾਵ ਮਾੜਾ ਹੈ, ਪਰ ਸਾਜੇ ਇੱਕ ਅਕਾਲ ਪੁਰਖ ਦੇ ਨੇ ਤੇ ਸਾਰੇ ਜਿੰਨੇ ਵੀ ਨੇ ਇਹ ਇੱਕ ਅਕਾਲ ਪੁਰਖ ਦੇ ਹਨ। ਤੇ ਗੁਰੂ ਪਿਆਰੇ, ਇਸੇ ਸੁਲਤਾਨਪੁਰ ਲੋਧੀ ਦੇ ਵਿੱਚ ਜਦੋਂ ਗੁਰੂ ਨਾਨਕ ਮਹਾਰਾਜ ਕਹਿੰਦੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਤਾਂ ਉਸ ਸਮੇਂ ਜਿਹੜੇ ਉੱਥੋਂ ਦੇ ਸ਼ਾਸਕ ਲੋਕ ਸਨ ਤੇ ਜਾਂ ਕਾਜੀ ਲੋਕ ਸਨ, ਉਹਨਾਂ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਨਾਂ ਨੇ ਦੌਲਤ ਖਾਨ ਲੋਧੀ ਦੇ ਅੱਗੇ ਗੁਰੂ ਨਾਨਕ ਪਾਤਸ਼ਾਹ ਨੂੰ ਬੁਲਾਇਆ। ਤੇ ਜਦੋਂ ਦੌਲਤ ਖਾਨ ਲੋਧੀ ਬੈਠਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਹਨ ਉੱਥੇ, ਕਾਜੀ ਆਖਦੇ ਨੇ, ਗੱਲ ਸੁਣੋ ਬਾਬਾ ਨਾਨਕ ਜੀ, ਤੁਸੀਂ ਕਹਿੰਦੇ ਹੋ ਇੱਥੇ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਜੇ ਤੁਸੀਂ ਇਸ ਗੱਲ ਨੂੰ ਸੱਚੀ ਮੰਨਦੇ ਹੋ ਤਾਂ ਤੁਸੀਂ ਸਾਡੇ ਨਾਲ ਆ ਕੇ ਨਮਾਜ਼ ਪੜ੍ਹੋ।
ਪਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨਮਾਜ਼ ਪੜ੍ਹਨਗੇ ਜਾਂ ਨਹੀਂ, ਪਰ ਉਹਨਾਂ ਨੇ ਆਖ ਦਿੱਤਾ। ਪਰ ਗੁਰੂ ਨਾਨਕ ਮਹਾਰਾਜ ਕਹਿੰਦੇ, ਠੀਕ ਹੈ ਭਾਈ, ਤੁਹਾਡੇ ਨਾਲ ਅਸੀਂ ਨਮਾਜ਼ ਪੜ੍ਹਾਂਗੇ। ਫਿਰ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਕਾਜ਼ੀਆਂ ਦੇ ਨਾਲ ਨਮਾਜ਼ ਪੜ੍ਹਦੇ ਨੇ। ਉਸ ਨਮਾਜ਼ ਦੇ ਵਿੱਚ ਜਿੱਥੇ ਕਾਜ਼ੀ ਸਨ, ਆਮ ਲੋਕ ਸਨ, ਉੱਥੇ ਹੀ ਦੌਲਤ ਖਾਨ ਲੋਧੀ, ਜੋ ਉਸ ਸਮੇਂ ਦਾ ਮੁੱਖ ਸ਼ਾਸਕ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਭਾਵੇਂ ਕਿ ਬਹੁਤ ਪ੍ਰਭਾਵਿਤ ਸੀ, ਪਰ ਨਮਾਜ਼ ਪੜ੍ਹਨ ਗੁਰੂ ਨਾਨਕ ਮਹਾਰਾਜ ਦੇ ਨਾਲ ਗਏ। ਹੁਣ ਪਹਿਲੀ ਕਤਾਰ ਲੱਗੀ ਹੈ, ਦੂਜੀ ਕਤਾਰ ਲੱਗੀ ਹੈ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਪਹਿਲੀ ਕਤਾਰ ਦੇ ਵਿੱਚ, ਪਹਿਲੀ ਲਾਈਨ ਦੇ ਵਿੱਚ ਬੈਠ ਜਾਂਦੇ ਨੇ, ਜਿੱਥੇ ਕਾਜ਼ੀ ਸਾਹਿਬ ਬੈਠ ਕੇ ਨਮਾਜ਼ ਪੜ੍ਹਨਗੇ, ਜਿੱਥੇ ਦੌਲਤ ਖਾਨ ਲੋਧੀ ਜੀ ਬੈਠ ਕੇ ਨਮਾਜ਼ ਪੜ੍ਹਨਗੇ। ਸਮਾਂ ਹੋਇਆ ਜੀ, ਉੱਥੇ ਫਿਰ ਕਾਜ਼ੀ ਵੱਲੋਂ ਨਮਾਜ਼ ਅਦਾ ਕੀਤੀ ਗਈ, ਸ਼ੁਰੂ ਕੀਤੀ ਗਈ। ਨਮਾਜ਼ ਪੜ੍ਹ ਰਿਹਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਉਸ ਕਾਜ਼ੀ ਵੱਲ ਵੇਖ ਰਹੇ ਨੇ ਤੇ ਕਾਜ਼ੀ ਹੈ ਜਿਹੜਾ ਕਦੇ ਨਮਾਜ਼ ਵੱਲ ਵੇਖਦਾ, ਨਮਾਜ਼ ਪੜ੍ਹ ਰਿਹਾ ਹੈ, ਕਦੇ ਗੁਰੂ ਨਾਨਕ ਪਾਤਸ਼ਾਹ ਵੱਲ ਵੇਖ ਰਿਹਾ ਹੈ। ਜਦੋਂ ਇਸ ਤਰ੍ਹਾਂ ਕਰ ਰਿਹਾ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮੁਸਕਰਾ ਪੈਂਦੇ ਨੇ, ਹੱਸ ਪੈਂਦੇ ਨੇ। ਤੇ ਗੁਰੂ ਪਿਆਰਿਓ, ਜਿਹੜਾ ਕਾਜ਼ੀ ਹੈ ਨਮਾਜ਼ ਪੜ੍ਹ ਲੈਂਦਾ ਹੈ। ਜਦੋਂ ਨਮਾਜ਼ ਪੂਰੀ ਹੋ ਜਾਂਦੀ ਹੈ, ਸਮਾਪਤੀ ਹੋ ਜਾਂਦੀ ਹੈ, ਤਾਂ ਬਾਅਦ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆ ਕੇ ਮਿਲਦਾ ਤੇ ਆਖਦਾ, ਬਾਬਾ ਨਾਨਕ ਜੀ, ਤੁਸੀਂ ਨਮਾਜ਼ ਪੜ੍ਹਨ ਗਏ ਸੀ, ਪਰ ਉੱਥੇ ਤੁਸੀਂ ਹੱਸਦੇ ਰਹੇ, ਤੁਸੀਂ ਇਹ ਦੱਸੋ ਨਮਾਜ਼ ਕਿਉਂ ਨਹੀਂ ਪੜ੍ਹੀ? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਾਜ਼ੀ ਜੀ, ਮੈਂ ਤਾਂ ਨਮਾਜ਼ ਪੜ੍ਹੀ ਆ, ਪਰ ਤੁਹਾਡਾ ਜਿਹੜਾ ਮਨ ਸੀ ਉਹ ਉਸ ਸਮੇਂ ਉੱਥੇ ਹਾਜ਼ਰ ਨਹੀਂ ਸੀ ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਸੀ। ਤੇ ਕਾਜ਼ੀ ਆਖਣ ਲੱਗਿਆ, ਤੁਹਾਨੂੰ ਕਿਵੇਂ ਪਤਾ ਮੇਰਾ ਮਨ ਉੱਥੇ ਹਾਜ਼ਰ ਨਹੀਂ ਸੀ? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੁਹਾਡੇ ਚਿਹਰੇ ਤੋਂ ਪਤਾ ਲੱਗ ਰਿਹਾ ਸੀ। ਮੂੰਹ ਦੇ ਨਾਲ ਤੁਸੀਂ ਨਮਾਜ਼ ਪੜ੍ਹ ਰਹੇ ਸੀ, ਪਰ ਜਿਹੜਾ ਤੁਹਾਡਾ ਮਨ ਸੀ ਉਹ ਤੁਹਾਡਾ ਘਰ ਦੇ ਵਿੱਚ ਸੀ ਕਿ ਘਰ ਦੇ ਵਿੱਚ ਜਿਹੜਾ ਨਵਾਂ ਵਛੇਰਾ ਹੈ ਉਹ ਕਿਤੇ ਘਰ ਦੇ ਵਿਹੜੇ ਦੀ ਪੱਟੀ ਹੋਈ ਖੂਹੀ ਦੇ ਵਿੱਚ ਨਾ ਡਿੱਗ ਪਵੇ। ਤੁਹਾਡਾ ਮਨ ਨਮਾਜ਼ ਵਿੱਚ ਨਹੀਂ ਸੀ, ਤੁਹਾਡਾ ਮਨ ਘਰ ਦੇ ਵਿੱਚ ਸੀ। ਨਮਾਜ਼ ਤੁਸੀਂ ਨਹੀਂ ਪੜ੍ਹੀ, ਮੈਂ ਤਾਂ ਨਮਾਜ਼ ਪੜ੍ਹ ਕੇ ਆਇਆ। ਜਦੋਂ ਗੁਰੂ ਨਾਨਕ ਮਹਾਰਾਜ ਨੇ ਇਹ ਗੱਲ ਆਖੀ ਤਾਂ ਕਾਜ਼ੀ ਹੈਰਾਨ ਹੋ ਜਾਂਦਾ ਤੇ ਗੁਰੂ ਨਾਨਕ ਪਾਤਸ਼ਾਹ ਉੱਥੇ ਉਪਦੇਸ਼ ਦਿੰਦੇ ਨੇ, ਕਾਜ਼ੀ ਸਾਹਿਬ, ਨਮਾਜ਼ ਇਕੱਲੀ ਮੂੰਹ ਨਾਲ ਨਹੀਂ ਪੜ੍ਹਨੀ, ਨਮਾਜ਼ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਵੀ ਕਰਨਾ ਹੈ। ਅਸੀਂ ਮਨ ਦੇ ਨਾਲ ਨਮਾਜ਼ ਪੜ੍ਹਨੀ ਹੈ। ਆਪਾਂ ਕਹਿੰਦੇ ਆ ਨਾ, ਅੱਠੇ ਪਹਿਰ ਰੱਬ ਦਾ ਨਾਮ ਜਪੋ, 24 ਘੰਟੇ ਰੱਬ ਨਾਲ ਜੁੜੇ ਰਹੋ। ਕਿਵੇਂ ਜੁੜਨਾ? ਕਿ ਜਦੋਂ ਵੀ ਅਸੀਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣਾਂਗੇ ਤਾਂ ਉਹ ਸਾਡੇ ਕੋਲ ਹੋਏਗਾ, ਅਸੀਂ ਉਹਦੇ ਅਧੀਨ ਹੋਵਾਂਗੇ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਅੱਠੇ ਪਹਿਰ 24 ਘੰਟੇ ਰੱਬ ਨੂੰ ਹਾਜ਼ਰ ਨਾਜ਼ਰ ਜਾਣੀਏ। ਜਦੋਂ ਅਸੀਂ 24 ਘੰਟੇ ਅੱਠੇ ਪਹਿਰ ਰੱਬ ਨੂੰ ਹਾਜ਼ਰ ਨਾਜ਼ਰ ਜਾਣਾਂਗੇ ਤਾਂ ਇਹਨੂੰ ਕਹਿੰਦੇ ਆ ਅੱਠੋਂ ਪਹਿਰ ਦੀ ਸਮਾਧੀ। ਇਹ ਅੱਠ ਪਹਿਰ ਦੀ, ਅੱਠ ਪਹਿਰ ਰੱਬ ਨੂੰ ਹਮੇਸ਼ਾ ਯਾਦ ਰੱਖਣਾ, ਇਹ ਅੱਠ ਪਹਿਰ ਦੀ ਸਮਾਧੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਸੀਂ ਮੂੰਹ ਨਾਲ ਨਮਾਜ਼ ਪੜ੍ਹਦੇ ਹਾਂ, ਪਰ ਧਿਆਨ ਸਾਡਾ ਹੋਰ ਪਾਸੇ ਹੁੰਦਾ। ਮੇਰੇ ਸਮੇਤ ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਬਸ ਸਾਈਡ 'ਤੇ ਹੋ ਕੇ ਬੈਠ ਜਾਂਦੇ ਹਾਂ। ਸਰੀਰ ਸਾਡਾ ਗੁਰੂ ਘਰ ਦੇ ਵਿੱਚ ਹੁੰਦਾ, ਜਿਹੜਾ ਸਾਡਾ ਮਨ ਹੈ ਉਹ ਗੁਰੂ ਘਰੇ ਨਹੀਂ ਹੁੰਦਾ।
ਮੇਰੇ ਵਰਗਿਆਂ ਦਾ ਕਈਆਂ ਦਾ ਜੋੜੇ ਘਰ ਹੁੰਦਾ ਹੈ, ਕਈਆਂ ਦਾ ਘਰ ਹੁੰਦਾ ਹੈ, ਕਈਆਂ ਦਾ ਬਾਹਰ ਤੁਰਿਆ ਫਿਰਦਾ ਹੈ। ਇਹ ਸਰੀਰ ਰੂਪੀ ਪਿੰਜਰੇ ਦੇ ਵਿੱਚ ਇੱਕ ਐਸਾ ਪੰਛੀ ਹੈ ਜਿਹੜਾ ਇਹ ਸਰੀਰ ਰੂਪੀ ਪਿੰਜਰੇ ਦੇ ਵਿੱਚ ਰਹਿੰਦਾ ਹੋਇਆ ਵੀ ਉਡਾਰੀਆਂ ਮਾਰਦਾ ਰਹਿੰਦਾ ਹੈ। ਇੱਕ ਪੰਛੀ ਉਹ ਹੈ ਜਿਵੇਂ ਤੋਤਾ ਹੈ, ਜਿਵੇਂ ਕਬੂਤਰ ਨੇ, ਇਹਨਾਂ ਨੂੰ ਖੁੱਡੇ ਵਿੱਚ ਪਾਇਆ ਹੋਇਆ, ਪਿੰਜਰੇ ਵਿੱਚ ਪਾਇਆ ਰਹਿੰਦਾ ਨਾ, ਤੇ ਇਹ ਪਿੰਜਰੇ 'ਚ ਉੱਡ ਨਹੀਂ ਸਕਦੇ। ਜਦੋਂ ਪਿੰਜਰਾ ਬੰਦ ਹੋਏਗਾ ਉੱਡ ਨਹੀਂ ਸਕਦੇ। ਕਿਉਂ? ਕਿਉਂਕਿ ਪਿੰਜਰੇ 'ਚ ਕੈਦ ਨੇ। ਪਰ ਮਨ ਇੱਕ ਐਸਾ ਪੰਛੀ ਹੈ, ਇਹ ਸਰੀਰ ਰੂਪੀ ਪਿੰਜਰੇ ਦੇ ਵਿੱਚ ਕੈਦ ਵੀ ਉੱਡਦਾ ਰਹਿੰਦਾ। ਕਬੀਰ ਮਨ ਪੰਖੀ ਭਇਓ ਉਡ ਉਡ ਦਹ ਦਿਸ ਜਾਏ, ਦਸੇ ਦਿਸ਼ਾਵਾਂ ਵੱਲ ਦੌੜਦਾ ਹੈ। ਜੋ ਜੈਸੀ ਸੰਗਤ ਮਿਲੈ ਤੈਸੋ ਹੀ ਫਲ ਖਾਏ। ਇਹ ਜਿਹੋ ਜਿਹੀ ਇਹਨੂੰ ਸੰਗਤ ਮਿਲਦੀ ਹੈ, ਉਹੇ ਜਿਹਾ ਇਹ ਫਲ ਖਾਂਦਾ ਹੈ, ਉਹੇ ਜਿਹਾ ਹੀ ਬਣ ਜਾਂਦਾ ਹੈ। ਇਸੇ ਕਰਕੇ ਸਤਿਗੁਰ ਸਮਝਾਉਂਦੇ ਨੇ, ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ, ਜਦੋਂ ਅਸੀਂ ਨਮਾਜ਼ ਪੜ੍ਹਦੇ ਹਾਂ, ਜਦੋਂ ਅਸੀਂ ਅੱਲਾ ਦੀ, ਖੁਦਾ ਦੀ, ਰੱਬ ਦੀ ਇਬਾਦਤ ਕਰਦੇ ਹਾਂ, ਜੇ ਸਾਡਾ ਉੱਥੇ ਤਨ ਹਾਜ਼ਰ ਹੈ, ਸਾਡਾ ਮਨ ਵੀ ਹਾਜ਼ਰ ਹੋਣਾ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਇਹ ਸੱਚੀ ਨਮਾਜ਼ ਉਸ ਕਾਜੀ ਨੂੰ ਦੱਸੀ ਤਾਂ ਕਾਜੀ ਹੈਰਾਨ ਹੋ ਗਿਆ, ਦੌਲਤ ਖਾਨ ਲੋਧੀ ਹੈਰਾਨ ਹੋ ਗਿਆ ਕਿ ਧੰਨ ਗੁਰੂ ਨਾਨਕ ਮਹਾਰਾਜ ਸੱਚ ਆਖਦੇ ਨੇ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਨੇ ਇਕੱਲਾ ਕਾਜ਼ੀਆਂ ਨੂੰ ਉਪਦੇਸ਼ ਨਹੀਂ ਦਿੱਤਾ, ਸਾਨੂੰ ਵੀ ਆਖਿਆ ਕਿ ਜਦੋਂ ਵੀ ਅਸੀਂ ਰੱਬ ਨੂੰ ਗੁਰੂ ਘਰ ਜਾ ਕੇ, ਕਿਤੇ ਵੀ ਜਾ ਕੇ ਸਿਮਰਦੇ ਹਾਂ, ਸਾਡਾ ਮਨ ਉੱਥੇ ਹੋਣਾ ਚਾਹੀਦਾ। ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ ਬਹੁੜ ਜਨਮ ਨਾ ਆਵਾਂ। ਇਹ ਸਾਡਾ ਫਰਜ਼ ਬਣਦਾ ਹੈ। ਨਹੀਂ ਤਾਂ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ। ਅਸੀਂ ਲੱਖਾਂ ਸਾਲ ਭਾਵੇਂ ਪੜ੍ਹਦੇ ਰਹੀਏ, ਜੇ ਉਸ ਉੱਤੇ ਅਮਲ ਨਾ ਕੀਤਾ ਤਾਂ ਸਾਡਾ ਪੜ੍ਹਨ ਦਾ ਕੋਈ ਫਾਇਦਾ ਨਹੀਂ। ਪੜ੍ਹੀਏ ਜੇਤੇ ਬਰਸ ਬਰਸ, ਹਜ਼ਾਰਾਂ ਸਾਲ, ਲੱਖਾਂ ਸਾਲ ਅਸੀਂ ਪੜ੍ਹੀ ਚੱਲੀਏ, ਬਾਣੀ ਨੂੰ ਮੰਨਣਾ ਵੀ ਪੈਣਾ ਹੈ। ਮੰਨੇ ਕੀ ਗਤ ਕਹੀ ਨਾ ਜਾਏ। ਤੇ ਗੁਰੂ ਪਿਆਰੋ, ਸਤਿਗੁਰਾਂ ਨੇ ਸਾਨੂੰ ਬੜੇ ਸੌਖੇ ਤਰੀਕੇ ਨਾਲ ਸਮਝਾਉਣ ਦਾ ਯਤਨ ਕੀਤਾ। ਇਸ ਕਰਕੇ ਅਸੀਂ ਅੱਠੋਂ ਪਹਿਰ ਦੀ ਸਮਾਧੀ ਲਾਉਣੀ ਹੈ। ਅੱਠੋਂ ਪਹਿਰ ਦੀ ਸਮਾਧੀ ਸਾਡੀ ਕਿਵੇਂ ਲੱਗੇਗੀ, ਉਹ ਸਤਿਗੁਰਾਂ ਨੇ ਸਾਨੂੰ ਇਸ ਸਾਖੀ ਰਾਹੀਂ ਵੀ ਸਮਝਾ ਦਿੱਤਾ ਤੇ ਇਹ ਵੀ ਦੱਸ ਦਿੱਤਾ ਕਿ ਜਦੋਂ ਤੁਸੀਂ ਹਰ ਵਕਤ ਹਰ ਵੇਲੇ ਰੱਬ ਨੂੰ ਯਾਦ ਰੱਖੋਗੇ, ਅੱਠੇ ਪਹਿਰ 24 ਘੰਟੇ ਰੱਬ ਯਾਦ ਰਹੇਗਾ ਤੁਹਾਨੂੰ, ਤਾਂ ਇਹ ਤੁਹਾਡੀ ਅੱਠੇ ਪਹਿਰ ਦੀ ਸਮਾਧੀ ਹੈ। ਸੋ ਗੁਰੂ ਪਿਆਰਿਓ, ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਆਪਣੇ ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਦਿਓ। ਆਪਣੇ ਇਸ Gurbani and history channel ਜੋ YouTube ਤੇ ਬਣਾਇਆ ਹੈ, ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਇਹ ਜਿਹੜੀ ਵੀਡੀਓ ਆਪਣੇ ਰਿਸ਼ਤੇਦਾਰਾਂ ਨੂੰ, ਪਰਿਵਾਰਾਂ ਨੂੰ, ਸਾਕ ਸੰਬੰਧੀਆਂ, ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਉਹਨਾਂ ਨੂੰ ਸਿੱਖ ਕੌਮ ਦਾ ਮਾਣ ਮੱਤਾ ਇਤਿਹਾਸ ਪਤਾ ਲੱਗ ਸਕੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਅਗਲੀ ਵੀਡੀਓ ਦੇ ਵਿੱਚ ਅਗਲੀ ਵਿਚਾਰ, ਅਗਲਾ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।